ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਗਰ ਦਾ ਸਰਪੰਚ ਮਜੂਦਾ ਨਿਸ਼ਾਨ ਸਿੰਘ ਚਾਹਲ ਔਰ ਸਰਬੱਤ ਹੀ ਨਗਰ ਵੱਲੋਂ ਸਮੁੱਚੀ ਕਤਰਤਾ ਦੇ ਨਾਲ ਸਾਡਾ ਸ਼ੁਰੂ ਤੋਂ ਚਾਚਾ ਜੀ ਤੀਆਂ ਦਾ ਪ੍ਰੋਗਰਾਮ ਜਿਹੜਾ ਪਹਿਲਾਂ ਲੀਕਿਆ ਸੀਗਾ ਉਸ ਪ੍ਰੋਗਰਾਮ ਤੋਂ ਲੈ ਕੇ ਅੱਜ ਚੌਥਾ ਪ੍ਰੋਗਰਾਮ ਸਾਡਾ ਇਹ ਤੀਆਂ ਦਾ ਹੋ ਗਿਆ ਜੀ ਮੇਲਾ ਔਰ ਨਗਰ ਦਾ ਸਾਡਾ ਇਤਫਾਕ ਜਿਹੜਾ ਇਕੱਤਰਤਾ ਆ ਸਾਰੀ ਨਗਰ ਦੀ ਸਲਾਹ ਦੇ ਨਾਲ ਸਰਬੱਤ ਜਿਹੜੇ ਆਪਣੇ ਮੋਤਵਾਰ ਜਿਹੜੇ ਸਾਰੇ ਸੱਜਣੇ ਆ ਉਹਨਾਂ ਵੱਲੋਂ ਸਾਂਝਾ ਇੱਕ ਸਨੇਹਾ ਦੇਣਾ ਸੀਗਾ ਅਸੀਂ ਨੌਜਵਾਨ ਪੀੜੀ ਵਾਸਤੇ ਵੀ ਇੱਕ ਧੀਆ ਦਾ ਜੋ ਜਿਹੜੀਆਂ ਵਿਆਹੀਆਂ ਗਈਆਂ ਪਿੰਡ ਦੀਆਂ ਕੁੜੀਆਂ ਆ ਤਾਂ ਉਹਨਾਂ ਦਾ ਇੱਕ ਉਹਨਾਂ ਨੂੰ ਮੌਕਾ ਇਕੱਠਿਆਂ ਕਰਨ ਦਾ ਵਾਪਸ ਆਪਣੇ ਪਿੰਡ ਦੇ ਨਾਲ ਉਹਨਾਂ ਕੁੜੀਆਂ ਹਾਂ ਪ੍ਰਮਾਣ ਦੀਆਂ ਜਿਹੜੀਆਂ ਆ ਮੇਲ ਮਲਾਪ ਜਿਹੜਾ ਹੋ ਜਵੇ ਇਹ ਚੌਥਾ ਪ੍ਰੋਗਰਾਮ ਸਾਡਾ ਲਗਾਤਾਰ ਬਹੁਤ ਵਧੀਆ ਹੋ ਰਿਹਾ ਜੀ ਜਿਹਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਸਾਰੇ ਨਗਰ ਦਾ ਹੀ ਆ ਔਰ ਸਾਡੇ ਚਾਚਾ ਜੀ ਸਰਦਾਰ ਹਰੀ ਸਿੰਘ ਹੰਸ ਇਹਨਾਂ ਵੱਲੋਂ ਸ਼ੁਰੂ ਤੋਂ ਹੀ ਧੀਆ ਦਾ ਜਿਹੜਾ ਬਹੁਤ ਜ਼ਿਆਦਾ ਇਹ ਕੁੜੀਆਂ ਦਾ ਧੀਆ ਦਾ ਕਰਦੇ ਆ ਤੇ ਇਸ ਵਾਰ ਵੀ ਜਿਹੜਾ ਆਪਾਂ ਧੀਆ ਦਾ ਪ੍ਰੋਗਰਾਮ ਮਨਾਇਆ ਮਨਾਉਨੇ ਆ ਜੀ ਬਹੁਤ ਬਹੁਤ ਮੁਬਾਰਕ ਸਾਰੇ ਨਗਰ ਵਾਸੀਆਂ ਨੂੰ ਧੀਆ ਭਣਾ ਨੂੰ ਬਜ਼ੁਰਗਾਂ ਨੂੰ ਆਪਣੇ ਸਰਪੰਚ ਸਾਹਿਬ ਜਿੰਨੇ ਵੀ ਐਨ ਆਰ ਆਈ ਬੰਦੇ ਔਰ ਜਿੰਨੇ ਵੀ ਡੇਰੇ ਆ ਲਾਗੇ ਬੰਨੇ ਸਾਰਿਆਂ ਨੂੰ ਧੰਨਵਾਦ ਸ਼ੁਕਰੀਆ ਮਹਾਰਾ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹ ਸਾਡਾ ਧੀਆ ਦਾ ਪ੍ਰੋਗਰਾਮ ਚੌਥਾ ਪ੍ਰੋਗਰਾਮ ਆ ਮੈਂ ਪਹਿਲਾਂ ਯਾਨੀ ਕਿ ਵਾਰਡ ਦਾ ਕੰਮ ਕਰਦਾ ਹੁੰਦਾ ਸੀ ਤੇ ਮੈਂ ਭਾਂਡੇ ਯਾਨੀ ਕਿ ਪੰਜ ਦਿਨ ਦਾ ਹੁੰਦਾ ਸੀ ਧੀਆ ਨੂੰ ਉਸ ਤੋਂ ਬਾਅਦ ਗੈਸ ਚੁੱਲਿਆਂ ਦਾ ਕੰਮ ਕਰ ਲਾ ਪਿਆ ਫਿਰ ਗੈਸ ਚੁੱਲ੍ਹੇ ਦੇਣ ਲਾ ਪਿਆ ਉਸ ਤੋਂ ਬਾਅਦ ਫਿਰ 5000 ਰੁਪਇਆ ਵਿਆਹ ਸ਼ਾਦੀ ਤੇ ਦੇਣ ਲੱਪਿਆ ਤੇ ਹੁਣ ਅਸੀਂ ਗਾਂ ਜਾਨੀ ਕਿ ਪਿੰਡ ਦੇ ਸਹਯੋਗ ਦੇ ਨਾਲ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਸੋਚਿਆ ਵੀ ਇਹ ਜਿਹੜੀਆਂ ਧੀਆ ਭੈਣਾ ਵਿਆਹੀਆਂ ਹੋਈਆਂ ਵਾ ਇਹ ਕਿਸੇ ਬਹਾਨੇ ਦੇ ਨਾਲ ਉਦਾਂ ਤਾਂ ਸਹੇਲੀਆਂ ਇੱਕ ਦੂਜੀ ਨੂੰ ਮਿਲ ਨਹੀਂ ਸਕਦੀਆਂ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ ਤੇ ਇਹ ਇੱਕ ਜਿਹੜਾ ਇਕੱਠ ਹੋ ਜਾਂਦਾ ਧੀਆ ਦਾ ਵਿਆਹ ਜਿਹੜੀਆਂ ਵਿਆਹੀਆਂ ਹੋਈਆਂ ਉਹਨਾਂ ਨੂੰ ਅਸੀਂ ਸੱਦਦੇ ਆ ਤੇ ਸੱਦ ਕੇ ਜਾਨੀ ਕਿ ਇੱਕ ਦੂਜੇ ਨੂੰ ਇਹ ਫੇਰ ਮਿਲ ਜਾਂਦੀਆਂ ਵਾ ਤੇ ਬਹੁਤ ਜਿਆਦਾ ਇਹਨਾਂ ਦੇ ਨਾਲ ਪਿਆਰ ਵਧਦਾ ਵਾ ਤੇ ਇਹਨਾਂ ਨੂੰ ਖੁਸ਼ੀ ਮਿਲਦੀ ਆ ਸਹੇਲੀਆਂ ਇੱਕ ਦੂਜੀ ਨੂੰ ਮਿਲਦੀਆਂ ਵਾਂ ਬੜੇ ਚਿਰ ਬਾਅਦ ਮਿਲੀਆਂ ਇਸ ਕਰਕੇ ਮਹਾਰਾ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਤੇ ਅਸੀਂ ਨਾਲ ਖੀਰ ਪੂੜੇ ਮਿੱਠੇ ਜਲ ਦੀ ਸ਼ਬੀਲ ਤੇ ਜੇ ਅੱਜ ਮੌਸਮ ਖਰਾਬ ਹੋਣ ਦੇ ਕਾਰਨ ਕਾਰਨ ਜੈਨਿਕ ਮਿੱਠੇ ਜਲ ਦੀ ਸ਼ਬੀਲ ਤਾਂ ਨਹੀਂ ਲਾਵਾਂਗੇ ਹੋ ਸਕਦਾ ਚਾਹ ਦਾ ਪ੍ਰੋਗਰਾਮ ਕਰ ਲਈਏ ਇਹ ਉਸ ਮਾਲਕ ਦੇ ਵਾਸਾ ਤੇ ਮਾਰਾ ਸੱਚੇ ਪਾਸ਼ਾ ਚੜ੍ਹਦੀ ਕਲਾ ਰੱਖੇ ਬਾਬਾ ਨਾਨਕ ਇਹਦੇ ਵਿੱਚ ਦੇਖੋ ਇੱਕ ਇਹ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਵਾਂ ਇੱਕ ਨਾ ਨਸ਼ਾ ਜਿਹੜਾ ਉਹ ਨਸ਼ਾ ਇਹਦੇ ਤੋਂ ਵੀ ਮੁਕਤ ਹੋਣਾ ਚਾਹੀਦਾ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆਪਣੀਆਂ ਭੈਣਾਂ ਨੂੰ ਵੀ ਭਰਾਵਾਂ ਨੂੰ ਵੀ ਸਾਰੇ ਨਗਰ ਨੂੰ ਵੀ ਜਿੰਨੇ ਵੀ ਮੇਰੀ ਇਹ ਗੱਲ ਨੂੰ ਸੁਣਨਗੇ ਸਾਰਿਆਂ ਦੀ ਮੈਂ ਹੱਥ ਜੋੜ ਕੇ ਸਾਰਿਆਂ ਘੜੀ ਬੇਨਤੀ ਕਰਦਾ ਕਿ ਇਹਦੇ ਤੇ ਪੂਰਨਾ ਪਾਉਣਾ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੁਨੀਆ ਕੇ ਆਪਾਂ ਪੰਜਾਬੀ ਕਲਚਰ ਨੂੰ ਫਿਰ ਤੋਂ ਸਾਭ ਰਹੇ ਆ ਪਹਿਲਾਂ ਪਿੱਛੇ ਰਗੇ ਸੀ ਹੁਣ ਫਿਰ ਤੋਂ ਆਪਾਂ ਤੀਆਂ ਮਨਾ ਰਹੇ ਆ ਤੇ ਪਹਿਲਾਂ ਹੁੰਦਾ ਸੀ ਵੀ ਤੀਆਂ ਦੇ ਮੇਲੇ ਦੇਖਣ ਜਾਣਾ ਬਹੁਤ ਦੂਰ ਦੂਰ ਲੱਗਦੇ ਹੁੰਦੇ ਸੀ ਪਰ ਹੁਣ ਹਰ ਪਿੰਡ ਆਪਣੇ ਤੀਆਂ ਲਈ ਇਹ ਮੇਲਾ ਲਗਾਉਂਦਾ ਪਿਆ ਆ ਸਾਰੇ ਜਣੇ ਇੰਜੋਏ ਕਰ ਬਹੁਤ ਸਾਰੇ ਇਕੱਠੇ ਹੋਇਆ ਖੀਰ ਪੂੜੇ ਬਣੇ ਹੋਏ ਸਾਰੀਆਂ ਕੋਰਤਾਂ ਵਿੱਚ ਦੇਖ ਰਹੀਆਂ ਬਹੁਤ ਖੁਸ਼ ਆ ਔਰ ਮੈਨੂੰ ਵਧੀਆ ਲੱਗਦਾ ਪਿਆ ਆ ਕਿ ਇੱਥੇ